ਅੰਮ੍ਰਿਤਸਰ ਪੁਲਿਸ ਵੱਲੋਂ 153 ਮੋਬਾਈਲ ਫੋਨ ਅਤੇ 117 ਵਾਹਨ ਬਰਾਮਦ ਪੁਲਿਸ ਕਮਿਸ਼ਨਰ ਨੇ ਖੁਦ ਬਲਾਕੀ ਮਾਲਕਾਂ ਨੂੰ ਉਹਨਾਂ ਦੇ ਮੋਬਾਈਲ ਵਾਪਸ ਕੀਤੇ ਇਸ ਦੇ ਨਾਲ ਹੀ ਪੁਲਿਸ ਵੱਲੋਂ ਵਾਹਨ ਚੋਰੀ ਦੇ ਮਾਮਲਿਆਂ ਵਿੱਚ ਵੀ ਵੱਡੀ ਕਾਮਯਾਬੀ ਹਾਸਲ ਕੀਤੀ ਚੋਰੀ ਹੋਏ ਵਾਹਨਾਂ ਦੀ ਜਾਂਚ ਕਰਕੇ ਮਾਮਲਾ ਦਰਜ ਕੀਤੇ ਗਏ ਹਨ ਇਹਨਾਂ ਵਿੱਚ ਸ਼ਾਮਿਲ ਹਨ ਦੋ ਲੈਕਚਰੀ ਕਾਰਾਂ ਮਹਿੰਦਰਾ ਥਾਰ ਅਤੇ ਹੋਂਡਾ ਸਿਟੀ ਤੇ 92 ਮੋਟਰਸਾਈਕਲਾਂ ਵੱਖ-ਵੱਖ ਬ੍ਰਾਂਡਾਂ ਦੀਆਂ ਤੇ 23 ਐਕਟਿਵਾ ਸਕੂਟਰੀ ਬਰਾਮਦ ਕੀਤੇ ਗਏ ਪੁਲਿਸ ਵੱਲੋਂ ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕਾਂ ਦੀ ਚੋਰੀ ਹੋਈ ਸਮਗਰੀ ਉਹਨਾਂ ਤੱਕ ਵਾਪਸ ਪਹੁੰਚ ਸਕੇ ਰਾ ਪੁਲਿਸ ਕਮਿਊਨਿਟੀ ਰਿਲੇਸ਼ਨਸ਼ਿਪ ਤੇ ਉੱਤੇ ਬਹੁਤ ਜ਼ੋਰ ਦਿੱਤਾ ਜਾਂਦਾ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਪਹਿਲਾਂ ਹੀ ਬੜਾ ਸੈਂਸਿਟਿਵਲੀ ਡੀਲ ਕਰਦੀ ਹੈ ਜੋ ਸਾਡੇ ਪਬਲਿਕ ਦੇ ਗ੍ਰਿਵੈਂਸਸ ਨੇ ਜਾਂ ਉਹਨਾਂ ਦੀਆਂ ਦਿੱਕਤਾਂ ਨੇ ਜਾਂ ਕ੍ਰਾਈਮ ਨਾਲ ਰਿਲੇਟਡ ਕੋਈ ਵੀ ਇਸ਼ੂਸ ਨੇ so that ਅਸੀਂ ਰੀਚ ਆਊਟ ਕਰ ਸਕੀਏ ਪਬਲਿਕ ਨੂੰ ਤੇ ਉਹਨਾਂ ਦਾ ਜੋ ਵੀ ਸਹਿਯੋਗ ਹੋ ਸਕੇ ਜਾਂ ਉਹਨਾਂ ਨੂੰ ਸਹਲਪ ਹੋ ਸਕੇ ਉਹਨਾਂ ਦੇ ਜਿਹੜੇ ਕੋਈ ਚੀਜ਼ ਗੁੰਮ ਹੋ ਜਾਂਦੀ ਹੈ ਚੋਰੀ ਹੋ ਜਾਂਦੀ ਹੈ ਉਹਦੇ 'ਚ ਅਸੀਂ ਪੂਰਾ ਉਤੇ ਫੋਕਸ ਰੱਖੀਦਾ ਪਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਦੱਸ ਕੇ ਕਿ ਪਹਿਲਾਂ ਵੀ ਦੋਸਤ ਸਮਾਰਗਮ ਆਪਾਂ ਕਰਾ ਚੁੱਕੇ ਹਾਂ ਜਿਸ 'ਚ 100 ਪਲੱਸ ਸਟੋਲਨ ਫੋਨਸ ਜਿਹੜੇ ਆ ਦਿੱਤੇ ਗਏ ਸੀ ਸੋ ਅੱਜ ਅਸੀਂ 153 153 ਲੋਸਟ ਫੋਨਸ ਜਿਹੜੇ ਆ ਉਹ ਰਿਕਵਰ ਕਰਕੇ ਪਬਲਿਕ ਨੂੰ ਹੈਂਡਓਵਰ ਕੀਤੇ ਜਾ ਰਹੇ ਆ ਇੱਚ ਸਾਡੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ ਚਾਹੇ ਉਹ ਸਾਈਬਰ ਕ੍ਰਾਈਮ ਦੀ ਟੀਮ ਹੈ ਚਾਹੇ ਉਹ ਸਬ ਡਿਵੀਜ਼ਨ ਤੇ ਥਾਣਿਆਂ ਦੀਆਂ ਟੀਮਾਂ ਨੇ ਤੇ ਜੇ ਇਹਨਾਂ ਦਾ ਬ੍ਰੇਕਅਪ ਆਪਾਂ ਦੇਖੀਏ ਤਾਂ ਜਿਹੜੇ 50 ਮੋਬਾਈਲਸ ਸਬ ਡਿਵੀਜ਼ਨ ਈਸਟ ਦੀ ਟੀਮ ਨੇ ਕੀਤੀ ਹੈ ਸਾਡੇ ACP ਸਾਹਿਬ ਟਰਾਂਸਫਰ ਹੋ ਚੁੱਕੇ ਸ਼ਿਤਲ ਜੀ ਨੇ ਬੜੀ ਮਿਹਨਤ ਕੀਤੀ ਇਸ ਤੇ 31 ਮੋਬਾਈਲ ਸਬਡਿਵੀਜ਼ਨ ਸੈਂਟਰਲ ਦੀ ਟੀਮ ਨੇ ਕੀਤੇ 33 ਮੋਬਾਈਲ ਸਬਡਿਵੀਜ਼ਨ ਵੈਸਟੀ ਦੀ ਟੀਮ ਨੇ ਰਿਕਵਰ ਕੀਤੇ 27 ਕੀਤੇ ਸਾਡੇ ਸਾਈਬਰ ਕ੍ਰਾਈਮ ਸੈੱਲ ਨੇ ਔਰ ਥਾਣੇ ਨੇ 2 ਮੋਬਾਈਲਸ ਨਾਰਥ ਦੀ ਟੀਮ ਨੇ ਕੀਤੇ ਆ ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹਦੇ ਚ CISR ਪੋਰਟਲ ਹੈਗਾ ਗਵਰਨਮੈਂਟ ਆਫ ਇੰਡੀਆ ਦਾ ਉਹਦੇ ਤੇ ਵੀ ਅਸੀਂ ਕੰਮ ਕਰਦੇ ਆਂ ਔਰ ਸਾਡੇ ਲੋਕ ਸੈਂਸਿਟਿਵਲੀ ਫੋਲੋ ਕਰਦੇ ਆਂ ਜਿਹੜੀ ਵੀ ਸਾਡੇ ਕੋਲ ਰਿਪੋਰਟ ਦਰਜ ਹੁੰਦੀ ਹੈ ਉਹਨੂੰ ਅਸੀਂ ਆਪਣੇ ਫੋਕਸ ਏਰੀਆ ਬਣਾਉਨੇ ਆ ਤੇ ਉਹਦੇ ਉਹਨੂੰ ਫਾਲੋ ਅਪ ਕਰੀਦਾ ਆ অল ਇੰਡੀਆ ਲੈਵਲ ਤੇ ਜਿਹੜੇ ਰਿਕਵਰੀਜ਼ ਹੋਈਆਂ ਐ ਮੋਬਾਈਲਸ ਦੀਆਂ ਹਰਿਆਣਾ ਯੂਪੀ ਰਾਜਸਥਾਨ ਦਿੱਲੀ ਅਤੇ ਪੰਜਾਬ ਦੇ ਵੱਖ-ਵੱਖੇ ਡਿਸਟ੍ਰਿਕਟ ਚੋਂ ਕੀਤੀਆਂ ਗਈਆਂ 153 ਮੋਬਾਈਲਸ ਸੋ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਅੱਜ ਅਸੀਂ ਉਹ ਰਿਟਰਨ ਕਰ ਰਹੇ ਆਂ ਇਸ ਤੋਂ ਇਲਾਵਾ ਕ੍ਰਾਈਮ ਫਰੰਟ ਦੇ ਉੱਤੇ 117 ਮੋਟਰ ਵਹੀਕਲਸ ਅੱਜ ਰਿਕਵਰ ਕਰਕੇ ਅਸੀਂ ਉਹ ਸਪੋਰਟਦਾਰੀ ਕਰਵਾ ਕੇ ਉਹਨਾਂ ਨੂੰ ਦੇਵਾਂਗੇ ਇਹਦੇ ਚ 2 ਵੀਲਰਸ ਹੈਗੇ 115 ਜਿਹਦੇ ਚ 23 ਐਕਟਿਵਾ ਨੇ ਇਹ 92 92 ਮੋਟਰਸਾਈਕਲ ਨੇ ਜੋ ਵਕਫ ਵਕ ਸਾਡੇ ਥਾਣੇ ਤੋਂ ਚੋਰੀ ਹੋਏ ਸੀ ਉਹ ਸਾਰੇ ਰਿਕਵਰ ਕੀਤੇ ਗਏ ਆ ਤੇ ਉਹਨੂੰ ਅਸੀਂ ਪਬਲਿਕ ਨੂੰ ਵਾਪਸ ਦੇਵਾਂਗੇ ਇਸ ਤੋਂ ਇਲਾਵਾ ਇਹ ਤੇ 4 ਵੀਲਰ ਵੀ ਦੋ ਨੇ ਇਕ ਧਾਰ ਹੈ ਇੱਕ ਹੋਂਡਾ ਸਿਟੀ ਹੈ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਇੰਨਾ ਸਾਡੇ ਡੀਸੀਪੀ ਆਲਮ ਵਿਜੀਤ ਜੀ ਮੈਡਮ ਪਰਵਿੰਦਰ ਤੇ ਸੁਪਿੰਦਰ ਸਾਡੇ ਏਸੀਪੀ ਸਾਈਬਰ ਰਾਜਵੀਰ ਸਾਡੇ ਐਸਐਚਓ ਸਾਈਬਰ ਤੇ ਸਾਰੇ ਸਬਡਿਵੀਜ਼ਨ ਤੇ ਐਸਐਚਓਜ਼ ਨੂੰ ਦਿੱਲੀ ਮੁਬਾਰਕਬਾਦ ਕਿਉਂਕਿ ਇਹ ਪਬਲਿਕ ਵਾਸਤੇ ਬਹੁਤ ਵੱਡੀ ਚੀਜ਼ ਹੁੰਦੀ ਹੈ ਮੇਨ ਗੱਲ ਇਹ ਹੁੰਦੀ ਹੈ ਕਿ ਫੋਨ ਸਾਡਾ ਕਾਸਟ ਤਾਂ ਹੁੰਦੀ ਹੁੰਦੀ ਹੈ ਉਦੇ ਸਾਡਾ ਡਾਟਾ ਤੇ ਪਰਸਨਲ ਇਨਫੋਰਮੇਸ਼ਨ ਇੰਨੀ ਹੁੰਦੀ ਹੈ ਜਿਹਦਾ ਲਾਸ ਜਿਹੜਾ ਬੜਾ ਰੀਪੇਅਰੇਬਲ ਹੋ ਜਾਂਦਾ ਸੋ ਮੈਂ ਅੱਜ ਇੱਥੇ ਅਸੀਂ ਇਹ ਸਮਾਗਮ ਰੱਖਿਆ ਪੁਲਿਸ ਲਾਈਨ ਚ ਇਹਨੂੰ ਅਸੀਂ ਹੁਣੀ ਹੈਂਡਓਵਰ ਕਰਾਂਗੇ ਸਰ ਇਹਦੀਆਂ ਤੁਸੀਂ ਡਾਟਾ ਤੋਂ ਹੋਇਆ ਕੋਲਿਜੇਬਲ ਬਿਲਕੁਲ ਜੀ ਡਿਵਾਲੀ ਬੋਨੈਂZA ਕਹਿ ਸਕਦੇ ਆ ਬਿਕੋਜ਼ ਕਿਸੇ ਦਾ ਸਟੋਲਨ ਵਹੀਕਲ ਵੀ ਉਨਾ ਹੀ ਇੰਪੋਰਟੈਂਟ ਹੈ ਜਿਹੜਾ ਆਦਮੀ ਰੋਜ਼ ਮਰਰਾ ਕੰਮ ਕਰਦਾ ਤੇ ਉਹ ਮੋਟਰਸਾਈਕਲ ਚੋਰੀ ਹੋ ਜੇ ਉਹਦੇ ਵਾਸਤੇ ਵੀ ਮੋਬਾਈਲ ਦਾ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਸੋ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਵੀ ਬ੍ਰਿੰਗ ਅ ਸਮਾਈਲ ਔਨ ਦਾ ਫੇਸਸ ਆਫ ਦੀ ਪਬਲਿਕ ਨੂੰ ਚਿਹਰੇ ਤੇ ਮੁਸਕਰਾਟ ਲਿਆਉਣ ਵਾਸਤੇ ਜੋ ਵੀ ਅਸੀਂ ਕਰ ਸਕਦੇ ਹਾਂ ਅਸੀਂ ਕਰੀਏ। ਇਹ ਕਾਫੀ ਸਾਡੇ ਹਰੇਕ ਥਾਣੇ 'ਚ ਅਸੀਂ ਆਪਰੇਟਰ ਲਾਏ ਆ ਜੀ ਜਿਹੜੇ ਕਿ ਫੋਲੋ ਕਰਦੇ ਆ ਜਦੋਂ ਵੀ ਸਟੋਲਨ ਕੋਈ ਚੀਜ਼ ਸਾਡੇ ਧਿਆਨ 'ਚ ਆਉਂਦੀ ਹੈ ਔਰ ਜਿਹੜਾ ਡਿਟੈਕਟਿਵ ਕੰਮ ਹੈ ਉਹ ਥਾਣੇ 'ਚ ਸੀਆਈਏ 'ਚ ਚੱਲਦਾ ਹੀ ਹੈ ਤੁਹਾਨੂੰ ਪਤਾ ਹੀ ਹੈ। ਸੋਦੇ ਤਹਿਤ ਵਧੀਆ ਹੋਇਆ ਜੀ ਇਹ ਨਹੀਂ ਕਿ ਚੌਰੀਆਂ ਆਮਦੌਦ ਤੇ ਕਿਉਂਕਿ ਕੌਤਕ ਕੱਪ ਨਹੀਂ ਹੁੰਦੇ ਨੇ ਘਰਾਂ ਨਹੀਂ ਦਿੱਤਾ ਜਾਂਦਾ ਮੈਂ ਮੁੱਖ ਕੇ ਇਹ ਕੰਪਨੀ ਵਾਇਟਫੋਲ ਨਾ ਬੜਾ ਉਹਨੇ ਹੈੱਡ ਆਫਰ ਤੁਸੀਂ ਬੈਠੇ ਨੇ ਕੁਝ ਦੂਰ ਕੀ ਬਣਾ ਰਹੇ ਹੋ ਅਹ ਕਰਦਾ ਦੌਰ ਟੋਰ ਦੇ ਇਨਵਿਸਟੀਗੇਸ਼ਨ ਨੂੰ ਅਧਿਆਇ ਨਹੀਂ ਕਰ ਰਹੇ ਦੇਖੋ ਲੰਗੇ ਬਾਅਦ ਕੰਦੇ ਤੋਂ ਸੜਕ ਤੋਂ ਗਿਆ ਬੈਠਦਾ ਤਾਂ ਬਹੁਤ ਕਾਫੀ ਸ਼ੁੱਧਾ ਦਾ ਕੰਮ ਹੋ ਰਿਹਾ ਹੈ ਦੇਖੋ ਸਾਡੀ ਟੀਮ ਬੜੀ ਡੈਡੀਕੇਟਿਡ ਆ ਬੜੇ ਪੈਸ਼ਨ ਨਾਲ ਕੰਮ ਕਰਦੀ ਹੈ ਔਰ ਸਾਨੂੰ ਜਿਹੜੀ ਹਮਦਰਦੀ ਵੀ ਹੈ ਤੇ ਦਰਦ ਵੀ ਹੈ ਪਬਲਿਕ ਦੇ ਜਿਹੜਾ ਲਾਸ ਹੁੰਦਾ ਸਰ ਰੇਸਟ ਤੱਕ ਨਹੀਂ ਕੋਈ ਲక్ష్ਮੀ ਨਹੀਂ ਕੋਈ ਰੇਸਟ ਕਾਫੀ ਡਿਫਰੈਂਟ ਕਿਸਾ ਚ ਹੈ ਉਹਦੇ ਚ ਹੋਈ ਹੈ ਮੋਬਾਈਲਾਂ ਦੇ ਵਿੱਚ ਤਾਂ ਕੋਈ ਰੇਸਟ ਨਹੀਂ ਹੈ ਜੀ ਤਾਂ ਲਾਸ ਮੋਬਾਈਲ ਸੀ ਜ਼ਿਆਦਾਤਰ ਜਿਹੜੇ ਮੋਟਰ ਵਹੀਕਲ ਚੋਰ ਨੇ ਮੇਰੇ ਕਹ 4 ਜਾਂ 5 ਗੈਂਗ ਅਸੀਂ ਫੜੇ ਵਕ ਵਕ ਟਾਈਮ ਤੋਂ ਜੋ ਅਸੀਂ ਨੂੰ ਅੱਜ ਇਕੱਠਾ ਇੱਕ ਤਰ੍ਹਾਂ ਨਾਲ ਤੁਹਾਡੇ ਨਾਲ ਦੱਸ ਰਹੇ ਹਾਂ ਕਿ ਕਿੰਨੇ 100 ਪਲੱਸ ਹੋ ਗਏ ਤੇ ਲੈਂਡਮਾਰਕ ਮੇਰੇ ਕਹ ਕਿਸੇ ਜਿਲ੍ਹੇ ਜਲਦੀ ਕਿਤੇ ਜਾਂ ਕਿਤੇ ਅਮਰਸਰ ਚ ਨਹੀਂ ਦਿੱਤੇ ਗਏ ਹੁਣੇ ਵਾਪਸ ਇਹ ਸਿਸਟਮ ਦਬਲ ਚਰੇ ਨਾ ਤੁਹਾਨੂੰ ਕਿ ਕਿਵੇਂ ਚਲਦਾ ਚੋਲਦਾ ਉਹਦੇ ਕਿਹੜਾ ਕਿਹੜਾ ਕਰਵਾ ਇਦਾਂ ਹੀ ਜੀ ਵਿਅਕਤੀ ਤੋਂ ਹੀ ਹੋਏ ਆ ਅੱਗੇ ਤੋਂ ਅੱਗੇ ਜਿੱਥੇ ਚੱਲੇ ਆ ਕੋਈ ਵੇਚੇ ਵੀ ਸੀਗੇ ਔਰ ਉਹ ਸਾਰੇ ਅਸੀਂ ਉਹਨੂੰ ਟੈਗ ਕਰਦੇ ਰਹਿੰਦੇ ਆ ਬਟ ਜ਼ਿਆਦਾਤਰ ਕੀ ਹੁੰਦਾ ਕਿ ਬੰਦਾ ਕੋਈ ਚੁੱਕ ਕੇ ਕਿਸੇ ਨੂੰ ਅੱਗੇ ਫੜਾ ਦਿੰਦਾ ਜਿਹੜੀ ਚੀਜ਼ ਮਿਲਦੀ ਹੈ ਕਿਸੇ ਟਰੈਵਲਿੰਗ ਦੇ ਵਿੱਚ ਵੀ ਹੈ ਔਰ ਬਾਹਰਲੇ ਸਟੇਟਸ ਤੋਂ ਬਦਦਾ ਬੰਦੇ ਦੀ ਇੰਟੈਂਸ਼ਨ ਕ੍ਰਿਮੀਨਲ ਹੋ ਹੀ ਜਾਂਦੀ ਹੈ ਕਿਉਂਕਿ ਆਪ ਨਹੀਂ ਲੈ ਫੋਨ ਨਹੀਂ ਆ ਵਹੀਕਲ ਨਹੀਂ ਲੈ ਲੈ ਨਹੀਂ ਵੀ ਲੋਕਾਂ ਨੂੰ ਠੀਕ ਕਰਨਾ ਚਾਹੀਦਾ ਜਿਹਨਾਂ ਦਾ ਚੋਰੀ ਹੁੰਦਾ ਜਾਂ ਕਿਤੇ ਦੇਖੋ ਅੱਜ ਕੱਲ ਤਾਂ ਸਭ ਤੋਂ ਬੈਸਟ ਹੈ ਕਿ ਟਰੈਕਰ ਲਾਉਣਾ ਚਾਹੀਦਾ ਹੈ ਮੋਟਰਸਾਈਕਲ ਤੇ ਤੇ ਉਸ ਤੇ ਵੀ ਸੋ ਦੈਟ ਸਾਡੇ ਕੋ ਕੋਈ ਜੀਪੀਐਸ ਜਾਂ ਕੋਈ ਦਾ ਸਿਸਟਮ ਹੋਵੇ ਮੈਂ ਤਾਂ ਸੋਚਦਾ ਕਿ ਕੰਪਨੀਆਂ ਨੂੰ ਵੀ ਇਹ ਗੱਲ ਇਨ ਬਿਲਟ ਹੋਣਾ ਚਾਹੀਦਾ ਹੈ ਸੋ ਦੈਟ ਸਾਡਾ ਜਿਹੜਾ ਨਾ ਹੀ ਚੋਰੀ ਹੋਵੇ ਕਿਉਂਕਿ ਕਾਰਾਂ ਦੇ ਵਿੱਚ ਹੁਣ ਤੁਸੀਂ ਦੇਖੋ ਜਿਹੜੀਆਂ ਸਫਿਸਟਿਕ ਗੱਡੀਆਂ ਹੈ ਉਹਨਾਂ ਦੀ ਚੋਰੀ ਤੇ ਸਨੈਚਿੰਗ ਬਹੁਤ ਘਟ ਗਈ ਹੈ ਇਸੇ ਚੱਕਰ 'ਚ ਕਿਉਂਕਿ ਜੀਪੀਐਸ ਲੱਗੇ ਨੇ ਤੇ ਉਸ 'ਚ ਬੰਦਾ ਜੁੜਦੀ ਨਹੀਂ ਕਰਦਾ ਵੀ ਕੋਈ ਚੀਜ਼ ਨੂੰ ਚੋਰੀ ਕਰੇ ਜਾਂ ਸਨੈਚ ਕਰੇ ਨਹੀਂ ਮਾਲਕਾਂ ਦੇ ਸਾਰੇ ਸਾਡੇ ਕੋਲ ਔਨ ਰਿਕਾਰਡ ਹੈਗੇ ਜੀ ਕਿਉਂਕਿ ਪੋਰਟਲ ਹੀ ਬਣਿਆ ਹੋਇਆ ਔਰ ਸੀਸੀਟੀਐਨਐਸ ਦੇ ਵਿੱਚ ਤੇ ਸਾਈਬਰ ਦੇ ਵਿੱਚ ਬਹੁਤ ਜ਼ਿਆਦਾ ਮਾਡਰਨਾਈਜੇਸ਼ਨ ਹੋਈ ਹੈ ਤੁਸੀਂ ਇੱਕ ਕਲਿੱਕ ਦੇ ਉੱਤੇ ਸਾਰੇ ਇਨਫੋਰਮੇਸ਼ਨ ਨੇ 올 ਇੰਡੀਆ ਦੀ ਲੈ ਸਕਦੇ ਹੋ। ਜਿਹੜੇ ਫਾਈਲ ਜਿਹੜੇ ਫਾਈਲ ਵੀ ਦੇ ਦੱਸਣਗੇ। ਜਿਹਦੇ ਮਸਲੀ ਨੂੰ ਬਾਰੇ ਨੇ ਸਿੱਧਾ ਦਬਾ ਕੇ ਜਿਹੜੇ ਰਜਿਸਟਰ ਨੇ। ਇਹ ਵੱਖ-ਵੱਖ ਰੇਰੇ ਹਰਿਆਣਾ, ਯੂਪੀ, ਦਿੱਲੀ, ਰਾਜਸਥਾਨ ਨਾਲ ਦੱਸਿਆ ਜੀ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ। ਸਟਾਰਟ ਕਰੀਏ ਆਮ ਇਹਨਾਂ ਦਾ ਕੋਈ ਗੀਂਦ ਦਾ ਕੁਸਪਰ ਨਹੀਂ ਕੋਈ। ਪਰ ਉਹ ਇਹਨਾਂ ਦਾ ਰਿਪੋਰਟ ਦਾ ਮੌਕਾ ਫਿਰ ਵੀ ਨਹੀਂ ਖੜਕੂ ਕਿਤੇ ਦਾ ਕੁੱਤ ਨਹੀਂ ਹੈਗਾ ਦਾ। ਪੁਰਾਣੀ ਗੱਲ ਨਹੀਂ ਕੋਈ ਗੱਲ ਨਹੀਂ ਜੇ ਬਿਲਕੁਲ ਸਾਨੂੰ ਲੌਸ ਫੋਨ ਦੀ ਜ਼ਰੂਰ ਲਗਾਉਣ ਅਸੀਂ ਜ਼ਿਆਦਾ ਵੀ ਆਰ ਨਾਟ ਵੈਰੀ ਸਟ੍ਰਿਕਟ ਆਪਾਂ ਨੂੰ ਪਤਾ ਲੱਗ ਜਾਂਦਾ ਬੰਦੇ ਦੀ ਐਮਈ ਸਰਵਿਸ ਤੋਂ ਕਿ ਬੰਦੇ ਨੇ ਇਸ ਨੰਬਰ ਤੇ ਆ ਯੂਜ਼ ਕੀਤਾ ਉਸ ਟੈਕਨੋਲੋਜੀ ਝੂਠ ਨਹੀਂ ਬੋਲਦੀ ਜੀ ਬਹੁਤ ਹੀ ਮਾਇਨੇ ਰੱਖਦੀ ਹੁੰਦੀ ਚੋਰੀ ਜਦੋਂ ਹੋਈ ਜਾਂ ਉਹ ਪਰਿਜਨ ਮੋਬਾਈਲ ਨਾ ਕਿ ਹੁੰਦੇ ਨੇ ਇਸ ਕਰਕੇ ਕਿ 2019 ਇਹ ਕੋ ਬਹੁਤ ਸਾਰੇ ਦਿਨੇ ਕ੍ਰਿਟੀਕਲ ਨੇ ਤੁਸੀਂ ਪੜਦੇ ਹੋ ਤੁਸੀਂ ਬਿਲਕੁਲ ਕੋਈ ਨਹੀਂ ਹੁੰਦੀ ਹੁੰਦੀ ਹਾਂ ਜੀ ਨੇ ਦੇ ਕੋਈ ਨਾ ਪ੍ਰिवेंशन ਬਹੁਤ ਵੱਡੀ ਹੁੰਦੀ ਹੈ ਡਿਟੈਕਸ਼ਨ ਵੀ ਹੁੰਦੀ ਹੈ ਬਟ ਮੈਨ ਮੈਨੂੰ ਲੱਗਦਾ ਕਿ ਇਹਨਾਂ ਜਿਹੜੀ ਤਸੱਲੀ ਹੈ ਜਿਹੜਾ ਓਨਰ ਦੀ ਉਹ ਬੜੀ ਇੰਪੋਰਟੈਂਟ ਆ ਸਾਡੇ ਵਾਸਤੇ ਤੇ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਠੀਕ ਆਈ ਇਹਨੇ ਠੀਕ ਪਾਉਂਦੀ ਪੇਰੀ ਚਲੋ ਉਹਨੇ